ਭੱਠਾ ਹਰੇਕ ਨੇ ਦੇਖਿਆ, ਇੱਟਾਂ ਹਰੇਕ ਨੇ, ਹਨਾ, ਆਪਾਂ ਸਾਰੇ ਇੱਟਾਂ ਵਾਲੇ ਘਰਾਂ 'ਚ ਰਹਿੰਦੇ ਹਾਂ, ਪਰ ਇੱਟਾਂ ਬਣਦੀਆਂ ਕਿਵੇਂ ਆ ਉਹ ਅੱਜ ਤੁਹਾਨੂੰ ਦਿਖਾਉਣੇ ਆ ਕਰਾਂਗੇ। ਪਰ ਪਹਿਲਾਂ ਤੁਹਾਨੂੰ ਰੈਕ ਲੱਗਦੇ ਦਿਖਾ ਦਿਆਂ। ਆ ਸਾਹਮਣੇ ਕੱਚੀ ਇੱਟ ਦਾ ਲੱਗੀ ਜਾਂਦਾ, ਠੀਕ ਹੈ। ਅਸਲ ਦੇ ਵਿੱਚ ਮਿੱਟੀ ਚੱਕ ਕੇ ਇੱਟਾਂ ਬਣਦੀਆਂ ਬਾਹਰ, ਸਾਰਿਆਂ ਨੇ ਦੇਖਿਆ, ਠੀਕ ਆ। ਇਹ ਪੂਰਾ ਪੂਰਾ ਰੈਕ ਲੱਗਣਾ, ਇਹਦੇ 'ਚ ਕਈ ਲੱਖਾਂ ਇੱਟ ਜਿਹੜੀ ਹੈਗੀ ਆ ਲੱਗਣੀ ਹੈ। ਜਦੋਂ ਚਿੱਠੇ ਲੱਗਦੇ ਆ ਨਾ, ਉਹਦੇ ਵਿੱਚ ਤੁਸੀਂ ਦੇਖੋਗੇ ਵਿਰਲਾਂ ਦਿਖਦੀਆਂ ਹੋਣਗੀਆਂ ਕੱਚੀਆਂ ਦੇ ਵੀ, ਤੇ ਮੈਂ ਬਰਾੜ ਸਾਹਿਬ ਮਾੜਾ ਦਿਖਾਇਆ ਉਧਰ ਪੱਕੀਆਂ ਦੇ ਵਿੱਚ ਵੀ। ਇਹਦਾ ਕਾਰਨ ਇਹ ਹੁੰਦਾ ਵੀ ਇਹਨਾਂ ਵਿਰਲਾਂ ਵਿੱਚ ਦੀ ਪੂਰੀ ਦੀ ਪੂਰੀ ਜਿਹੜੀ ਅੱਗ ਆ ਉਹ ਲੰਘ ਸਕੇ। ਆ ਜਿਹੜੇ ਭਰਾ ਲੱਗੇ ਹੋਏ ਆ, ਹਨਾ, ਇਹ ਰੋਜ਼ 50,000 ਇੱਟ ਪਕਾਉਂਦੇ ਆ। ਮਤਲਬ ਕੀ ਆ, ਇਹਨਾਂ ਨੇ ਟੱਬਾਂ ਦੇ ਵਿੱਚ ਕੋਲਾ ਭਰਿਆ ਹੁੰਦਾ ਬਾਈ, ਠੀਕ ਹੈ, ਤੇ ਉਹ ਜਿਹੜਾ ਹੈਗਾ ਉਹ ਆਪਾਂ ਕਹੀਏ ਇਹਨਾਂ ਕੋਲ ਕੱਪਾ ਜਾਂ ਕੁੱਪੀ ਨੁਮਾ ਜਿਹੜੀ ਇੱਕ ਚੀਜ਼ ਹੁੰਦੀ ਆ, ਉਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਪਾਈਂਦਾ। ਇਹ ਹੋਲ ਹੁੰਦੇ ਕੀ ਆ, ਆਹ ਜਿਹੜੇ ਚੀਜ਼ਾਂ ਇਹਨਾਂ ਵਿੱਚ ਦੀ ਜਿਹੜਾ ਹੈਗਾ ਧੂਆਂ ਲੰਘਣਾ। ਜਿਵੇਂ ਮੈਂ ਲੰਘ ਗਿਆ ਨਾ, ਤਾਂ ਇੱਥੋਂ ਦੀ ਜਿਹੜਾ ਧੂਆਂ ਲੰਘਣਾ, ਹਜੇ ਵੀ ਇਹ ਤਪਿਆ ਪਿਆ ਥੋੜਾ ਜਿਹਾ, ਮੈਂ ਵੜ ਕੇ ਥੋੜਾ ਜਿਹਾ ਪੰਗਾ ਹੀ ਲੈ ਲਿਆ ਸੀ ਵੈਸੇ। ਤਾਂ ਅਸਲ ਦੇ ਵਿੱਚ ਇਹਨੂੰ ਗੇਟ ਕਹਿੰਦੇ ਆ। ਆਹ ਗੇਟ ਦੇ ਵਿੱਚ ਉੱਥੋਂ ਲੈ ਕੇ ਇੱਥੋਂ ਤੱਕ ਪਤਾ ਕਿੰਨੀ ਇੱਟ ਲੱਗ ਜਾਂਦੀ ਆ? 10 ਲੱਖ ਇੱਟ ਲੱਗ ਜਾਂਦੀ ਆ ਬਾਈ। ਆਹ ਤਾਂ ਜਿਨ੍ਹਾਂ ਦੇ ਗੇੜੇ ਆ ਗਏ ਉਹਨਾਂ ਦੇ ਟਰੈਕਟਰ ਸਿੱਧੇ ਅੰਦਰੋਂ ਭਰਾ ਦਿੰਦੇ ਆ, ਬਾਕੀਆਂ ਦੇ ਜਿਹੜੇ ਹੈਗੇ ਚੱਠੇ ਲੱਗ ਜਾਂਦੇ ਆ ਬਾਹਰ, ਜਿਵੇਂ ਤੁਹਾਨੂੰ ਦਿਖਾ ਦਿਆਂ ਇੱਧਰਲੇ ਪਾਸੇ, ਹਨਾ। ਹੁਣ ਇਹਦੇ 'ਚ ਕੀ ਕੀ ਪੈਂਦਾ ਦੇਖੋ, ਕੁਝ ਭੱਠੇ ਹੁੰਦੇ ਆ ਗੂਣੇ ਵਾਲੇ, ਪਰ ਇਹ ਭੱਠਾ ਹੈਗਾ ਕੋਲੇ ਵਾਲਾ, ਕਿਉਂਕਿ ਅੱਜ ਕੱਲ੍ਹ ਕੋਲੇ ਦੀ ਇੱਟ ਨੂੰ ਆਪਾਂ ਚੰਗਾ ਸਮਝਦੇ ਆ, ਹਨਾ। ਆਹ ਸਾਰਾ ਕੋਲਾ, ਕੋਲਾ ਮੋਟਾ ਨਹੀਂ ਜਿਹੜਾ ਹੁੰਦਾ ਪਾਉਂਦੇ, ਮੈਨੂੰ ਲੱਗਦਾ ਪਹਿਲਾਂ ਉਹਦੇ 'ਚ ਗ੍ਰਾਈਂਡਰ ਕਰਕੇ ਗ੍ਰਾਈਂਡ ਕਰਕੇ ਇਹਨੂੰ ਪਤਲਾ ਕਰ ਲਿਆ ਜਾਂਦਾ ਤਾਂ ਕਿ ਸਾਰਾ ਸਾਰਾ ਜਿਹੜਾ ਹੈਗਾ ਕੋਲਾ ਯੂਜ਼ਫੁਲ ਹੋ ਸਕੇ, ਸਾਰੇ ਸਾਰੇ ਕੋਲੇ ਨੂੰ ਅੱਗ ਪੈ ਸਕੇ। ਇਹਦੇ ਵਿੱਚ ਕੋਲਾ ਪਾਇਆ ਜਾਂਦਾ ਤੇ ਅੱਗ ਲਗਾਤਾਰ 48 ਘੰਟੇ ਹਨਾ ਲੱਗ ਜਾਂਦੇ ਆ ਬਾਈ, ਹਨਾ। ਸੋ 48 ਘੰਟਿਆਂ ਦੇ ਵਿੱਚ ਜਿਹੜਾ ਹੈਗਾ ਇੱਟ ਪੱਕ ਕੇ ਤਿਆਰ ਹੋ ਜਾਂਦਾ। ਫਿਰ ਉਦੋਂ ਬਾਅਦ ਕੰਮ ਕੀ ਹੁੰਦਾ, ਰਾਖੀ ਲਾਉਣ ਦਾ। ਮੰਨ ਲਾ ਕਿ ਉਹ ਜਿਵੇਂ ਲਾਈ ਵੀ ਹੈ, ਜਿੱਥੋਂ ਮੁੰਡੇ ਚੱਕੀ ਜਾਂਦੇ, ਉਹ ਸਾਰੀ ਪਹਿਲਾਂ ਰਾਖੀ ਲਾਈ ਹੈ, ਉਦੋਂ ਬਾਅਦ ਜਦੋਂ ਪੱਕ ਜਾਂਦਾ ਫਿਰ ਉਹਨੂੰ ਜਿਹੜਾ ਇੱਟਾਂ ਦੇ ਰੂਪ ਦੇ ਵਿੱਚ ਫਿਰ ਭਾਈ ਤੁਹਾਡੇ ਘਰੇ ਆ ਜਾਂਦਾ, ਫਿਰ ਤੁਸੀਂ ਆਪਣੇ ਕੋਠੀਆਂ ਕੋਠੀਆਂ ਪਾ ਲੈਂਦੇ ਹੋ। ਭੱਠਾ ਹਰੇਕ ਨੇ ਦੇਖਿਆ, ਇੱਟਾਂ ਹਰੇਕ ਨੇ, ਹਨਾ, ਆਪਾਂ ਸਾਰੇ ਇੱਟਾਂ ਵਾਲੇ ਘਰਾਂ 'ਚ ਰਹਿੰਦੇ ਹਾਂ, ਪਰ ਇੱਟਾਂ ਬਣਦੀਆਂ ਕਿਵੇਂ ਆ ਉਹ ਅੱਜ ਤੁਹਾਨੂੰ ਦਿਖਾਉਣੇ ਆ। ਅਸਲ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚ ਭੱਠੇ ਦਾ ਬੜਾ ਵੱਡਾ ਯੋਗਦਾਨ ਰਿਹਾ। ਪਹਿਲਾਂ ਗੁੱਗੂ ਗਿੱਲ ਜਿਵੇਂ ਬਦਲਾ ਜੱਟੀ ਦੇ ਵਿੱਚ, ਹਨਾ, ਉਧਰੋਂ ਬੰਬ ਜੀ ਮਾਰਦਾ, ਭੱਠੇ ਤੇ ਸ਼ੂਟਿੰਗ ਹੁੰਦੀ ਹੁੰਦੀ ਸੀ ਨਾ। ਸੋ ਕਈ ਚੀਜ਼ਾਂ ਭੱਠੇ ਨਾਲ ਸੰਬੰਧਿਤ ਆ। ਭੱਠਾ ਹਮੇਸ਼ਾ ਪੰਜਾਬੀਆਂ ਦੀ ਕਿਉਰਿਓਸਿਟੀ ਰਿਹਾ ਵੀ ਭੱਠੇ ਦੇ ਅੰਦਰ ਹੁੰਦਾ ਕੀ। ਸੋ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਹੈਗਾ ਪੂਰਾ ਦਾ ਪੂਰਾ ਰੈਕ ਲੱਗਿਆ ਹੋਇਆ ਹੈ ਤੇ ਸਿੱਧੇ ਆਪਾਂ ਗੱਲ ਕਰੀਏ ਟਰੈਕਟਰ ਵੀ ਭਰੀ ਜਾਂਦੇ ਆ, ਹਨਾ, ਇਧਰੋਂ ਮੁੰਡੇ ਰੇੜੀਆਂ ਨਾਲ ਵੀ ਚੱਕੀ ਤੁਰੇ ਜਾਂਦੇ, ਪਿੱਛੇ ਵੀ ਲਗਭਗ ਘੱਟੋ ਘੱਟ ਆਪਾਂ ਗੱਲ ਕਰ ਸਕਦੇ ਹਾਂ 23 ਤੋਂ 24 ਮੁੰਡੇ ਲਗਾਤਾਰ ਕੰਮ ਕਰਦੇ ਆ, ਹਨਾ। ਤੇ ਇੱਕ ਰੈਕ ਦੇ ਵਿੱਚ ਕਿੰਨੀਆਂ ਇੱਟਾਂ ਲੱਗਦੀਆਂ ਉਹਦੇ ਬਾਰੇ ਗੱਲਬਾਤ ਕਰਾਂਗੇ, ਪਰ ਪਹਿਲਾਂ ਤੁਹਾਨੂੰ ਰੈਕ ਲੱਗਦੇ ਦਿਖਾ ਦਿਆਂ। ਆ ਸਾਹਮਣੇ ਕੱਚੀ ਇੱਟ ਦਾ ਲੱਗੀ ਜਾਂਦਾ, ਠੀਕ ਹੈ। ਅਸਲ ਦੇ ਵਿੱਚ ਮਿੱਟੀ ਚੱਕ ਕੇ ਇੱਟਾਂ ਬਣਦੀਆਂ ਬਾਹਰ, ਸਾਰਿਆਂ ਨੇ ਦੇਖਿਆ, ਠੀਕ ਆ। ਇਹ ਪੂਰਾ ਦਾ ਪੂਰਾ ਰੈਕ ਲੱਗਣਾ, ਇਹਦੇ 'ਚ ਕਈ ਲੱਖਾਂ ਇੱਟ ਜਿਹੜੀ ਹੈਗੀ ਆ ਲੱਗਣੀ ਹੈ, ਠੀਕ ਹੈ। ਫਿਰ ਜਦੋਂ ਇਹਦੇ ਉੱਪਰ ਤੁਸੀਂ ਦੇਖ ਲਓ, ਦੋ ਚੀਜ਼ਾਂ ਚੱਲਦੀਆਂ। ਇੱਕ ਤਾਂ ਅੱਗੇ ਥੋੜਾ ਜਾ ਕੇ ਦਿਖਾ ਦਈਏ, ਕੱਚੀ ਇੱਟ ਤਾਂ ਦਿਸੀ ਜਾਂਦੀ ਹੈ ਤੁਹਾਨੂੰ। ਕੱਚੀ ਇੱਟ ਦੇ ਉੱਪਰ ਨਾ ਜਿਹੜਾ ਹੈਗਾ ਮਸਾਲਾ ਪਾਇਆ ਜਾ ਰਿਹਾ ਹੈ ਨਾ, ਇੱਕ ਤਰ੍ਹਾਂ ਦਾ ਮੰਨ ਲਓ ਆਹ ਜਿਹੜਾ ਹੈਗਾ ਰੇਤਾ ਪਾਇਆ ਜਾ ਰਿਹਾ, ਠੀਕ ਆ। ਹੁਣ ਇਹ ਰੇਤਾ ਕਿਉਂ ਪਾਇਆ ਜਾ ਰਿਹਾ, ਇਹਦੇ ਬਾਰੇ ਵੀ ਗੱਲ ਕਰਾਂਗੇ। ਵਿਚਾਲੇ ਜਦੋਂ ਚੱਠੇ ਲੱਗਦੇ ਆ ਨਾ, ਉਹਦੇ ਵਿੱਚ ਤੁਸੀਂ ਦੇਖੋਗੇ ਵਿਰਲਾਂ ਦਿਖਦੀਆਂ ਹੋਣਗੀਆਂ ਕੱਚੀਆਂ ਦੇ ਵੀ, ਤੇ ਮੈਂ ਬਰਾੜ ਸਾਹਿਬ ਮਾੜਾ ਦਿਖਾਇਆ ਉਧਰ ਪੱਕੀਆਂ ਦੇ ਵਿੱਚ ਵੀ। ਇਹਦਾ ਕਾਰਨ ਇਹ ਹੁੰਦਾ ਵੀ ਇਹਨਾਂ ਵਿਰਲਾਂ ਵਿੱਚ ਦੀ ਪੂਰੀ ਦੀ ਪੂਰੀ ਜਿਹੜੀ ਅੱਗ ਆ ਉਹ ਲੰਘ ਸਕੇ। ਹੁਣ ਅੱਗ ਕਿਵੇਂ ਆਉਂਦੀ ਆ ਉਹਦੇ ਬਾਰੇ ਬਾਅਦ ਚ ਦੱਸਾਂਗੇ, ਪਹਿਲਾਂ ਤੁਹਾਨੂੰ ਦੱਸਦਾ ਵੀ ਆਹ ਧੂੰਆਂ ਜਿਹੜਾ ਚਿਮਨੀ ਵਾਲਾ ਕਿਉਂ ਨਿਕਲਦਾ ਹੈ ਨਾ। ਅੱਗੇ ਵੀ ਆਹ ਚਿਮਨੀ ਆ ਜਿਹੜੀ, ਇਹ ਰੈਕਾਂ ਤੋਂ ਅਲੱਗ ਹੁੰਦੀ ਹੈ। ਮੰਨ ਲਓ ਹੁਣ ਜਿੱਥੇ ਮੈਂ ਖੜਾ ਇੱਥੇ ਇੱਟਾਂ ਬਣਦੀਆਂ, ਠੀਕ ਹੈ। ਚਿਮਨੀ ਇੱਥੋਂ ਮੈਂ ਕਹਿੰਦਾ 10 ਫੁੱਟ ਜਿਹੜੇ ਹੈਗੇ ਆ ਪਰੇ ਆ, ਪਰ ਜਦੋਂ ਜਦੋਂ ਇਹਦੇ ਵਿੱਚੋਂ ਅੱਗ ਨਿਕਲੂਗੀ, ਅੱਗ ਬਾਰੇ ਬਾਅਦ ਚ ਗੱਲ ਕਰਾਂਗੇ। ਤਾਂ ਆਹ ਜਿਹੜੇ ਹੈਗੇ ਆ ਰੌਸ਼ਨਦਾਨ ਬਣਾਏ ਵੇ ਇੱਕ ਤਰ੍ਹਾਂ ਦੇ, ਆਹ ਜਿਹੜੇ ਚੀਜ਼ਾਂ, ਇਹਨਾਂ ਵਿੱਚ ਦੀ ਜਿਹੜਾ ਹੈਗਾ ਧੂੰਆਂ ਲੰਘਣਾ। ਜਿਵੇਂ ਮੈਂ ਲੰਘ ਗਿਆ ਨਾ, ਤਾਂ ਇੱਥੋਂ ਦੀ ਜਿਹੜਾ ਧੂੰਆਂ ਲੰਘਣਾ। ਹਜੇ ਵੀ ਇਹ ਤਪਿਆ ਪਿਆ ਥੋੜਾ ਜਿਹਾ, ਮੈਂ ਵੜ ਕੇ ਥੋੜਾ ਜਿਹਾ ਪੰਗਾ ਹੀ ਲੈ ਲਿਆ ਸੀ ਵੈਸੇ। ਤੇ ਅੰਦਰ ਦੀ ਮੰਨ ਲਾ ਇਹੋ ਜਿਹੇ ਆਪਾਂ ਗੱਲ ਕਰੀਏ ਦਰਜਨਾਂ ਜਿਹੜਾ ਹੈਗੇ ਆ ਪਰਨਾਲੇ ਜੇ ਬਣੇ ਹੁੰਦੇ ਆ, ਰੌਸ਼ਨਦਾਨ ਕਹਿ ਸਕਦੇ ਹੋ, ਇਹ ਸਾਰੇ ਸਾਰੇ ਚਿਮਨੀ ਦੇ ਵਿੱਚ ਜਾਂਦੇ ਆ। ਤਾਂ ਜਿਹੜਾ ਆਹ ਗੇਟ ਆ, ਅਸਲ ਦੇ ਵਿੱਚ ਇਹਨੂੰ ਗੇਟ ਕਹਿੰਦੇ ਆ। ਆਹ ਗੇਟ ਦੇ ਵਿੱਚ ਉੱਥੋਂ ਲੈ ਕੇ ਇੱਥੋਂ ਤੱਕ ਪਤਾ ਕਿੰਨੀ ਇੱਟ ਲੱਗ ਜਾਂਦੀ ਆ? 10 ਲੱਖ ਇੱਟ ਲੱਗ ਜਾਂਦੀ ਆ ਬਾਈ। ਤਾਂ ਮੰਨ ਲਾ ਇਹ ਭੱਠਾ ਵੱਡਾ, ਇਹਦੇ ਵਰਗੇ ਦੋ ਹਾਲ ਆ। ਤੇ ਹੁਣ ਤੁਸੀਂ ਦੇਖੋ ਆਹ ਹਾਲ ਬਿਲਕੁਲ ਖਾਲੀ ਹੋ ਗਿਆ, ਦੂਸਰਾ ਹਾਲ ਹਜੇ ਚੱਲ ਰਿਹਾ, ਤਾਂ ਹੀ ਤਾਂ ਅੱਗ ਨਿਕਲ ਰਹੀ ਹੈ। ਤਾਂ ਹੀ ਜਦੋਂ ਮੈਂ ਇਹਦੇ 'ਚ ਵੜਿਆ ਤਾਂ ਸੇਕ ਮੇਰੇ ਕੰਨਾਂ ਤੱਕ ਆਇਆ, ਮੈਂ ਕਿਹਾ ਯਾਰ ਔਖਾ ਹੀ ਕੰਮ ਹੈ ਨਾ। ਹੁਣ ਆਹ ਥੱਲੇ ਕਿਉਂ ਕੀਤੀ ਜਾਂਦੀ ਆ? ਆਹ ਇੱਕ ਤਾਂ ਇਹਦੇ ਨਾਲ ਸਫਾਈ ਹੋ ਜਾਂਦੀ ਹੈ ਥੱਲਿਓਂ ਜਦੋਂ ਆਪਾਂ ਸਾਰੀ ਮਿੱਟੀ ਚੱਕਦੇ ਹਾਂ ਹਨਾ ਇੱਟਾਂ ਵਾਲੀ, ਤੇ ਦੂਸਰਾ ਇਹਦੇ ਉੱਪਰ ਪਾਈ ਜਾਂਦੀ ਹੈ ਤਾਂ ਕਿ ਜਿਹੜੀਆਂ ਇੱਟਾਂ ਗਰਮ ਰਹਿ ਸਕਣ, ਠੀਕ ਹੈ। ਤੇ ਇੱਧਰਲੇ ਪਾਸੇ ਜਦੋਂ ਬੰਦੇ ਕੰਮ ਕਰਦੇ ਆ, ਐਂ ਤਾਂ ਕੰਮ ਕਰਨਾ ਹੀ ਬਹੁਤ ਔਖਾ। ਇਹ ਨਾਲ ਮੁੰਡੇ ਲਾਈ ਰੱਖਦੇ ਆ ਡਿੱਕ, ਇਹਨਾਂ ਤੋਂ ਮਸਾਂ ਬੰਦ ਕਰਾਇਆ, ਉਹ ਵੀ ਰਿਕੁਐਸਟ ਕਰਕੇ, ਕਹਿੰਦੇ ਯਾਰ ਸਾਡਾ ਮੋਸ਼ਨ ਨਾ ਖਰਾਬ ਕਰਦੀ ਭਰਾ ਬਣ ਕੇ ਵੀਡੀਓ ਚੱਲਦੀ ਬਣਾ ਲਈ ਹੈ ਨਾ। ਤਾਂ ਨਾਲ ਦੀ ਨਾਲ ਦਿਨ ਰਾਤ ਇਹ ਕੰਮ ਕਰਕੇ ਜਿਹੜੀਆਂ ਹੈਗੀਆਂ ਇੱਟਾਂ ਆ, ਤਾਂ ਜਿਨ੍ਹਾਂ ਦੇ ਗੇੜੇ ਆ ਗਏ ਉਹਨਾਂ ਦੇ ਟਰੈਕਟਰ ਸਿੱਧੇ ਅੰਦਰੋਂ ਭਰਾ ਦਿੰਦੇ ਆ, ਬਾਕੀਆਂ ਦੇ ਜਿਹੜੇ ਹੈਗੇ ਚੱਠੇ ਲੱਗ ਜਾਂਦੇ ਆ ਬਾਹਰ, ਜਿਵੇਂ ਤੁਹਾਨੂੰ ਦਿਖਾ ਦਿਆਂ ਇੱਧਰਲੇ ਪਾਸੇ ਹੈ ਨਾ। ਸੋ ਇੱਕ ਹਾਲ ਦੇ ਦੋ ਗੇਟ ਹੁੰਦੇ ਆ, ਠੀਕ ਹੈ। ਆ ਜਿਵੇਂ ਹੈਗੇ ਆ ਜਿਹੜੇ, ਹੁਣ ਇਹਦੇ ਚ ਕੀ ਕੀ ਪੈਂਦਾ ਦੇਖੋ, ਕੁਝ ਭੱਠੇ ਹੁੰਦੇ ਆ ਗੂਣੇ ਵਾਲੇ, ਪਰ ਇਹ ਭੱਠਾ ਹੈਗਾ ਕੋਲੇ ਵਾਲਾ, ਕਿਉਂਕਿ ਅੱਜ ਕੱਲ੍ਹ ਕੋਲੇ ਦੀ ਇੱਟ ਨੂੰ ਆਪਾਂ ਚੰਗਾ ਸਮਝਦੇ ਆ ਹਨਾ। ਤੇ ਉਹਦੇ 'ਚ ਅੱਡ ਅੱਡ ਰੈਕ ਲੱਗਦੇ ਆ, ਕਈ ਵਾਰੀ ਮੋਟੀ ਇੱਟ ਵੀ ਹੁੰਦੀ ਆ ਤੇ ਕਈ ਵਾਰੀ ਆਹ ਟਾਈਲਾਂ, ਹੁਣ ਤਾਂ ਵੈਸੇ ਲੋਕਾਂ ਨੇ ਹਨਾ ਘੱਟ ਕਰਤੀਆਂ ਆਹ ਟਾਈਲਾਂ, ਜਿਹਨੂੰ ਆਪਾਂ ਕਹਿੰਦੇ ਫਰਸ਼ਾਂ ਵਾਸਤੇ ਵਰਤਦੇ ਆ ਉਹ ਚੀਜ਼ਾਂ। ਆਹ ਸਾਰਾ ਦਿਖਾ ਦੇ ਬਰਾੜ ਸਾਹਿਬ, ਠੀਕ ਆ। ਆਹ ਰੈਕ ਉਹ ਉਧਰੋਂ ਕੱਢੇ ਕੱਢੇ ਆ। ਆਹ ਸਾਰਾ ਕੋਲਾ, ਕੋਲਾ ਮੋਟਾ ਨਹੀਂ ਜਿਹੜਾ ਹੁੰਦਾ ਪਾਉਂਦੇ, ਮੈਨੂੰ ਲੱਗਦਾ ਪਹਿਲਾਂ ਉਹਦੇ 'ਚ ਗ੍ਰਾਈਂਡਰ ਕਰਕੇ ਗ੍ਰਾਈਂਡ ਕਰਕੇ ਇਹਨੂੰ ਪਤਲਾ ਕਰ ਲਿਆ ਜਾਂਦਾ ਤਾਂ ਕਿ ਸਾਰਾ ਸਾਰਾ ਜਿਹੜਾ ਹੈਗਾ ਕੋਲਾ ਯੂਜ਼ਫੁਲ ਹੋ ਸਕੇ, ਸਾਰੇ ਸਾਰੇ ਕੋਲੇ ਨੂੰ ਅੱਗ ਪੈ ਸਕੇ। ਲੈ ਕੱਚੀਆਂ ਦਾ ਆਹ ਆਪਾਂ ਗੱਲ ਕਰੀਏ ਕੱਚੀਆਂ ਇੱਟਾਂ ਆਪਾਂ ਕੱਢਦੇ ਸਾਰੇ ਦੇਖੇ ਆ, ਉਹਨਾਂ ਨੂੰ ਭਰ ਕੇ ਇੱਥੋਂ ਤੱਕ ਲਿਆਇਆ ਜਾਂਦਾ। ਮਤਲਬ ਇੱਕ ਗੱਲ ਹੋਰ ਹੈ, ਜਿੱਥੋਂ ਪੱਕੀਆਂ ਇੱਟਾਂ ਕੱਢੀਆਂ ਜਾਂਦੀਆਂ ਉਹ ਦੂਜੇ ਪਾਸੇ ਆਹ ਹੁਣ ਜਮਾਂ ਮੋਮੀ ਕਾਗਜ਼ ਲਾਤਾ ਇੱਧਰਲੇ ਪਾਸੇ, ਸਾਰੀਆਂ ਕੱਚੀਆਂ ਇੱਟਾਂ ਭਰ ਕੇ ਇੱਧਰ ਵੀ ਮੰਨ ਲਾ ਹਾਲ ਦਾ ਇੱਧਰਲਾ ਗੇਟ ਵੀ ਬੰਦ ਕਰਤਾ ਇਹਨਾਂ ਨੇ, ਠੀਕ ਹੈ, ਤੇ ਇਹਦੇ ਨਾਲ ਜਿਹੜਾ ਦੂਸਰਾ ਗੇਟ ਆ ਉਹ ਵੀ ਬੰਦ ਕਰਤਾ, ਤੇ ਫਿਰ ਇਹ ਉਧਰਲੇ ਪਾਸੋਂ ਰੈਕ ਤੇ ਲੈ ਕੇ ਜਾਣਗੇ, ਠੀਕ ਆ। ਕੱਚੀ ਇੱਟ ਮਤਲਬ ਕਿ ਇਹੋ ਜਿਹੀ 10 ਲੱਖ ਇੱਟ ਜਿਹੜੀ ਹੈਗੀ ਇੱਕ ਰੈਕ ਦੇ ਵਿੱਚ ਲੱਗਣੀ ਆ। ਤੁਸੀਂ ਦੇਖ ਰਹੇ ਹੋ ਜਿਹੜਾ ਸਾਹਮਣੇ ਕਾਗਜ਼ ਪਈ ਜਾਂਦਾ, ਇਹਨੂੰ ਜਿਹੜਾ ਆਹ ਲਾਲ ਜੇ ਰੇਤੇ ਨੂੰ ਰਾਖੀ ਕਹਿੰਦੇ ਆ, ਇਹਦੇ ਉੱਤੇ ਰਾਖੀ ਪਈ ਜਾ ਰਹੀ ਹੈ ਲਗਾਤਾਰ। ਉਧਰਲੇ ਪਾਸੇ ਕੱਚੀ ਇੱਟ ਬਣਦੀ ਹੈ, ਪਰ ਸਾਰਿਆਂ ਨਾਲੋਂ ਘੈਂਟ ਕੰਮ ਹੁਣ ਮੈਂ ਤੁਹਾਨੂੰ ਦਿਖਾਉਣਾ, ਮੇਰੇ ਤੇ ਲਾ ਭਰਾ, ਸਭ ਤੋਂ ਘੈਂਟ ਜਿਹੜਾ ਹੈਗਾ ਅਨਬਾਕਸਿੰਗ ਕਰਤੀ ਆ ਪੂਰੇ ਭੱਠੇ ਦੀ, ਉਹ ਹੈਗੇ ਵੀ ਇੱਟ ਬਣਦੀ ਕਿਵੇਂ। ਆਹ ਦੇਖ ਲਓ ਬਾਈ, ਆਹ ਜਿਹੜੇ ਭਰਾ ਲੱਗੇ ਹੋਏ ਆ ਹਨਾ, ਇਹ ਰੋਜ਼ 50,000 ਇੱਟ ਪਕਾਉਂਦੇ ਆ। ਮਤਲਬ ਕੀ ਆ, ਇਹਨਾਂ ਨੇ ਟੱਬਾਂ ਦੇ ਵਿੱਚ ਕੋਲਾ ਭਰਿਆ ਹੁੰਦਾ ਬਾਈ, ਠੀਕ ਹੈ, ਤੇ ਉਹ ਜਿਹੜਾ ਹੈਗਾ ਉਹ ਆਪਾਂ ਕਹੀਏ ਇਹਨਾਂ ਕੋਲ ਕੱਪਾ ਜਾਂ ਕੁੱਪੀ ਨੁਮਾ ਜਿਹੜੀ ਇੱਕ ਚੀਜ਼ ਹੁੰਦੀ ਆ, ਉਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਪਾਈਦਾ। ਇਹ ਹੋਲ ਹੁੰਦੇ ਕੀ ਆ, ਸਾਹਮਣੇ ਦਿਖਾਈ ਬਰਾੜ ਸਾਹਿਬ, ਉਹ ਜਿਹੜੇ ਸਾਹਮਣੇ ਆ ਵੱਡੇ ਹਨਾ, ਉਹ ਲੋਹੇ ਦੇ। ਅਸਲ ਦੇ ਵਿੱਚ ਇਹਦੇ ਵਿੱਚ ਅੰਦਰ ਜਿਵੇਂ ਪਹਿਲਾਂ ਮੈਂ ਦਿਖਾਇਆ, ਇਹ ਪਾਈਪਾਂ ਪਈਆਂ ਹੁੰਦੀਆਂ ਥੱਲੇ, ਠੀਕ ਆ, ਜਿਹੜਾ ਆਹ ਸਾਰੀਆਂ ਪਾਈਪਾਂ ਨੇ, ਠੀਕ ਆ, ਇਹਦੇ ਵਿੱਚ ਬੰਦਾ ਡਿੱਗ ਵੀ ਸਕਦਾ, ਇਹਨਾਂ ਨੂੰ ਪਤਾ ਤਾਂ ਕਰਕੇ ਤੁਰੇ ਫਿਰਦੇ ਆ। ਤਾਂ ਪਾਈਪਾਂ ਦੇ ਵਿੱਚ ਇਹਨੂੰ ਜਿਹੜਾ ਹੈਗਾ ਢੱਕਣ ਨੂੰ ਚੱਕ ਕੇ ਹੋਰ ਰਾਹੀਂ ਆਹ ਦੇਖੋ ਇੱਥੇ ਪਤਾ ਲੱਗੂ ਅੱਗ ਦਾ ਥੋੜਾ ਜਿਹਾ, ਠੀਕ ਆ, ਜ਼ਿਆਦਾ ਅਸੀਂ ਦਿਖਾ ਨਹੀਂ ਸਕਦੇ ਕਿਉਂਕਿ ਉਹਦਾ ਆਪਾਂ ਗੱਲ ਕਰੀਏ ਕਾਪੀਰਾਈਟ ਆ ਜਾਂਦਾ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵਿੱਚ ਕੋਲਾ ਪਾਇਆ ਜਾਂਦਾ ਤੇ ਅੱਗ ਲਗਾਤਾਰ 48 ਘੰਟੇ ਹੈ ਨਾ ਲੱਗ ਜਾਂਦੇ ਆ ਬਾਈ ਹਨਾ। ਸੋ 48 ਘੰਟਿਆਂ ਦੇ ਵਿੱਚ ਜਿਹੜਾ ਹੈਗਾ ਇੱਟ ਪੱਕ ਕੇ ਤਿਆਰ ਹੋ ਜਾਂਦੀ। ਮੰਨ ਲਓ ਕਿ ਸਾਰਿਆਂ ਨਾਲੋਂ ਵੱਡਾ ਕੰਮ ਕੀ ਹੈ, ਪਹਿਲਾਂ ਤਾਂ ਕੱਚੀ ਇੱਟ, ਪਹਿਲਾਂ ਸਭ ਤੋਂ ਬਾਅਦ ਭੱਠੇ ਵਾਲ ਨੂੰ ਕੀ ਫਿਕਰ ਰਹਿੰਦਾ ਵੀ ਚੰਗੀ ਮਿੱਟੀ ਮਿਲੇ, ਉਦੋਂ ਬਾਅਦ ਉਹ ਪੱਕਣ, ਕਿਉਂਕਿ ਉਹ ਜਦੋਂ ਕੱਚੀ ਇੱਟ ਬਣਨ ਤੇ ਬਹੁਤ ਟਾਈਮ ਲੱਗਦਾ, ਠੀਕ ਆ, ਕਿਉਂਕਿ ਉਹ ਲਿਪਣਗੇ, ਬਣਾਉਣਗੇ ਮਿੱਟੀ ਹੈ ਨਾ, ਗੁੰਨਣਗੇ, ਸੋ ਉਹ ਤੇ ਜ਼ਿਆਦਾ ਟਾਈਮ ਲੱਗਦਾ। ਉਦੋਂ ਬਾਅਦ ਜਦੋਂ ਬਣ ਜਾਂਦੀ ਹੈ ਫਿਰ ਕੱਚੀ ਇੱਟ ਨੂੰ ਲਾਇਆ ਜਾਂਦਾ, ਕੱਚੀ ਇੱਟ ਨੂੰ ਲਾ ਕੇ ਉਹਦੇ ਵਿੱਚ ਫਿਰ ਇਸ ਤਰ੍ਹਾਂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਹੋ ਵੀ ਇਦਾਂ ਕੋਲਾ ਪਾਇਆ ਜਾਂਦਾ ਬਾਈ। ਕੋਲਾ ਐ ਨਹੀਂ ਕਿ ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਕਿਤੇ ਇਕੱਠਾ ਹੀ ਪਾਤਾ, ਨਹੀਂ, ਠੀਕ ਹੈ। ਸੋ ਜਿਹੜਾ ਕੋਲਾ ਪਾ ਕੇ ਫਿਰ 48 ਘੰਟੇ ਇਹਨੂੰ ਪਕਾਇਆ ਜਾਂਦਾ, ਠੀਕ ਆ, 48 ਘੰਟੇ ਹਰ ਰੋਜ਼ 50,000 ਇੱਟ ਜਿਹੜੀ ਹੈਗੀ ਆ, ਜਿਵੇਂ ਇਹਨਾਂ ਦੀ ਕਪੈਸਿਟੀ ਹੈ ਭੱਠੇ ਦੀ, ਤਾਂ ਇਦਾਂ ਜਿਹੜਾ ਹੈਗਾ ਇਹਨੂੰ ਪਕਾ ਕੇ ਫਿਰ ਜਦੋਂ ਇਹ ਪੱਕ ਜਾਂਦੀ ਹੈ ਫਿਰ ਉਦੋਂ ਬਾਅਦ ਕੰਮ ਕੀ ਹੁੰਦਾ, ਰਾਖੀ ਲਾਉਣ ਦਾ। ਮੰਨ ਲਾ ਕਿ ਉਹ ਜਿਵੇਂ ਲਾਈ ਵੀ ਹੈ, ਜਿੱਥੋਂ ਮੁੰਡੇ ਚੱਕੀ ਜਾਂਦੇ ਉਹ ਸਾਰੀ ਪਹਿਲਾਂ ਰਾਖੀ ਲਾਈ ਹੈ, ਉਦੋਂ ਬਾਅਦ ਜਦੋਂ ਪੱਕ ਜਾਂਦਾ ਫਿਰ ਉਹਨੂੰ ਜਿਹੜਾ ਇੱਟਾਂ ਦੇ ਰੂਪ ਦੇ ਵਿੱਚ ਫਿਰ ਭਾਈ ਤੁਹਾਡੇ ਘਰੇ ਆ ਜਾਂਦਾ, ਫਿਰ ਤੁਸੀਂ ਆਪਣੇ ਕੋਠੀਆਂ ਕੋਠੀਆਂ ਪਾ ਲੈਂਦੇ ਹੋ। ਸੋ ਇਹ ਹੈਗਾ ਭੱਠੇ ਦੀ ਪੂਰੀ ਦੀ ਪੂਰੀ ਬਣਤਰ। ਤੇ ਆਹ ਜਿਹੜੀ ਚਿਮਨੀ ਨੂੰ ਦੇਖ ਕੇ ਆਪਾਂ ਕਹਿ ਦਿੰਦੇ ਹਾਂ ਭੱਠਾ, ਅਸਲ ਦੇ ਵਿੱਚ ਇਹ ਚਿਮਨੀ ਆ ਵਿਚਾਰੀ, ਠੀਕ ਆ, ਜਿਹੜੀ ਸਾਰੀ ਮੰਨ ਲਾ ਇੱਟ ਦੇ ਬਣੇ ਹੋਏ ਧੂਏ ਨੂੰ ਬਾਹਰ ਕੱਢਦੀ ਹੈ। ਫਿਲਹਾਲ ਇਹਦਾ ਮਤਲਬ ਕੀ ਹੈ, ਜਦੋਂ ਚਿਮਨੀ 'ਚ ਧੂੰਆਂ ਨਿਕਲਦਾ ਇਹਦਾ ਮਤਲਬ ਕਿ ਭੱਠਾ ਚੱਲ ਰਿਹਾ, ਇਹਦਾ ਮਤਲਬ ਕੀ ਹੈ ਅੰਦਰ ਕੋਲਾ ਪੈ ਰਿਹਾ ਤੇ ਜਿਹੜੀ ਇੱਟ ਪੱਕ ਰਹੀ ਹੈ। ਜਦੋਂ ਚਿਮਨੀ ਨਹੀਂ ਮੰਨ ਲਾ ਚੱਲਦੀ, ਇਹਦਾ ਮਤਲਬ ਕਿ ਹੁਣ ਇੱਟ ਇਹਨਾਂ ਦੀ ਪੂਰੀ ਹੋ ਚੁੱਕੀ ਆ। ਸੋ ਭੱਠੇ ਵਾਲਿਆਂ ਦਾ ਜੇਕਰ ਤੁਸੀਂ ਇੱਟਾਂ ਲੈਣੀਆਂ ਚਾਹੋ ਤਾਂ ਮੈਂ ਧੰਨਵਾਦ ਕਰਦਾ ਸੁਪਰ ਭੱਠਾ ਭਾਈ ਸਾਡੇ ਗਿੱਲ ਪੱਤੀ ਜਿਹੜਾ ਹੈਗਾ ਬਠਿੰਡੇ ਦੇ ਨਾਲ ਹੈ, ਸੋ ਇਹਨਾਂ ਦੀ ਇੱਟ ਬਹੁਤ ਦੂਰ ਦੂਰ ਤੱਕ ਜਾਂਦੀ ਹੈ। ਸੋ ਜੇਕਰ ਤੁਸੀਂ ਸੁਪਰ ਜਿਹੜੇ ਵਧੀਆ ਕੋਲੇ ਦੀ ਪੱਕੀ ਹੋਈ ਇੱਟ ਲੈਣੀ ਚਾਹੁੰਦੇ ਹੋ ਤਾਂ ਸੁਪਰ ਭੱਠਾ ਹੈਗਾ ਗਿੱਲ ਪੱਤੀ, ਜਦੋਂ ਆਪਾਂ ਨਈਆਂ ਵਾਲੇ ਰੋਡ ਨੂੰ ਜਾਂਦੇ ਆ ਤਾਂ ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਅਸੀਂ ਇਹਨਾਂ ਦਾ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਜਿਨ੍ਹਾਂ ਨੇ ਸਾਨੂੰ ਭੱਠੇ ਨੂੰ ਅਨਬਾਕਸ ਕਰਨ ਦੀ ਜਿਹੜੀ ਇਜਾਜ਼ਤ ਦਿੱਤੀ। ਬਹੁਤ ਵੱਡਾ ਕਨਸੈਪਟ ਹੁੰਦਾ, ਕੋਈ ਬੰਦਾ ਆਪਦੇ ਬਿਜ਼ਨਸ ਨੂੰ ਦਿਖਾ ਕੇ ਰਾਜੀ ਨਹੀਂ ਹੁੰਦਾ, ਪਰ ਇਹਨਾਂ ਦਾ ਕੰਮ ਇੱਕ ਨੰਬਰ ਹੈ। ਸੋ ਜਰੂਰ ਤੁਸੀਂ ਵੀ ਇੱਥੋਂ ਆਪਦੇ ਜੇਕਰ ਮਕਾਨ ਦੀਆਂ ਇੱਟਾਂ ਖਰੀਦ ਸਕਦੇ ਹੋ। ਪੂਰੇ ਦਾ ਪੂਰਾ ਬਹੁਤ ਦੂਰ ਤੱਕ ਇਹਨਾਂ ਦਾ ਜਿਹੜਾ ਹੈਗਾ ਮਾਲ ਜਾਂਦਾ ਵੀ ਹੈ। ਸੋ ਪੂਰੇ ਪੱਕੇ ਕੋਲੇ ਦੀ ਇੱਟ ਲੈਣ ਵਾਸਤੇ ਤੁਸੀਂ ਸੁਪਰ ਭੱਠਿਆਂ ਨਾਲ ਗੱਲਬਾਤ ਕਰ ਸਕਦੇ ਹੋ। ਧੰਨਵਾਦ।